ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਤੌਰ ਤੇ ਆਪਾਂ ਗੱਲ ਕਰਾਂਗੇ ਦਸ ਅਗਸਤ ਦੋ ਹਜ਼ਾਰ ਚੌਵੀ ਤੱਕ ਦੀ। ਤਾਂ ਦੋਸਤੋ, ਜੋ ਥੱਲੇ ਇੱਕ ਸਿਸਟਮ ਬਣਿਆ ਹੋਇਆ ਸੀਗਾ, ਉਹਦੇ ਕਰਕੇ monsoon ਦੀ ਟਰਫ ਸੀਗੀ ਉਹ ਨੀਚੇ ਚਲੀ ਗਈ ਸੀਗੀ, ਦੁਬਾਰਾ ਫੇਰ ਉੱਪਰ ਆਉਣੀ ਸ਼ੁਰੂ ਹੋ ਗਈ ਹੈ। ਗੰਗਾਨਗਰ ਤੱਕ monsoon ਦੀ ਟਰਫ ਪਹੁੰਚ ਚੁੱਕੀ ਹੈ ਤੇ ਸਾਡੇ ਇੱਥੇ ਵਰਖਾ ਦੇ ਚੰਗੇ ਹਾਲਾਤ ਬਣਦੇ ਨਜ਼ਰ ਆ ਰਹੇ ਹੈ। ਤਾਂ ਭਾਵੇਂ ਕਿ ਅਗਸਤ ਦੇ ਵਿੱਚ ਵਰਖਾ ਨੇ ਬਹੁਤ ਸਾਰੇ ਏਰੀਆ ਨੂੰ ਜਿੱਥੇ ਵਰਖਾ ਨਹੀਂ ਸੀ ਉਹਨੂੰ ਨਿਹਾਲ ਕੀਤਾ, ਉਸ ਤੋਂ ਬਾਅਦ 'ਚ ਇਹ ਇੱਕ ਦੁਬਾਰਾ ਫਿਰ ਜਿਹੜਾ ਸਿਸਟਮ ਬਣਿਆ ਹੈ, ਜਿਹੜਾ ਸਿਸਟਮ ਕਈ ਸਾਰੇ ਹਿੱਸਿਆਂ ਦੇ ਵਿੱਚ ਵਰਖਾ ਕਰੇਗਾ, ਇਕੱਲੀ ਵਰਖਾ ਹੀ ਨਹੀਂ ਕਰੇਗਾ। ਜਿਵੇਂ ਤੁਸੀਂ ਇਹ ਲਾਲ ਨਿਸ਼ਾਨ ਦੇਖ ਰਹੇ ਹੋ ਤਾਂ ਵਿੱਚ ਕਈ ਸਥਾਨ ਇਹੋ ਜਿਹੇ ਹੋਣਗੇ ਜਿੱਥੇ ਜਿਹੜਾ ਹੈਗਾ ਚੰਗਾ ਵੀ ਉਹਨਾਂ ਨੂੰ ਆਏਗਾ, ਪਰੰਤੂ ਵਰਖਾ ਟੁਕੜਿਆਂ ਦੇ ਵਿੱਚ ਇਹ ਹੋਣ ਦੀ ਸੰਭਾਵਨਾ ਹੈ। ਪਰੰਤੂ ਸੱਤ ਅੱਠ ਦੇ ਨੇੜੇ ਤੇ ਮੁੜ ਕੇ ਦਸ ਦੇ ਨੇੜੇ ਜਿਹੜਾ ਹੈਗਾ ਏਰੀਆ ਥੋੜ੍ਹਾ ਜਿਹਾ ਵਰਖਾ ਜ਼ਿਆਦਾ ਕਵਰ ਕਰ ਸਕਦੀ ਹੈ। ਸਭ ਤੋਂ ਪਹਿਲੀ ਗੱਲ ਕਿ ਜਿਹੜਾ ਡਿਪਰੈਸ਼ਨ ਹੈਗਾ ਉਹ ਵੀਕ ਹੋ ਗਿਆ, ਕਮਜ਼ੋਰ ਹੋ ਗਿਆ ਹੈ ਤੇ ਜਿਹੜਾ ਉਹਨੇ ਜੈਸਲਮੇਰ ਦੇ ਵਿੱਚ ਕੰਮ ਕੀਤਾ ਹੈਗਾ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਜੈਸਲਮੇਰ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣ ਸਕਦੀ ਹੈ, ਤਾਂ ਉਹਨੇ ਕਾਫੀ ਜ਼ਿਆਦਾ ਜਿਹੜਾ ਹੈਗਾ ਉੱਥੇ ਹਾਲਾਤ ਖਰਾਬ ਕੀਤੇ ਹੈ। ਜਿਹੜਾ ਇਸ ਸਮੇਂ ਸਿਸਟਮ ਹੈ, ਭਾਵੇਂ ਕਿ ਸਾਡੇ ਤੇ ਇੱਥੇ ਟੁਕੜਿਆਂ 'ਚ ਵਰਖਾ ਹੋਣ ਵਾਲੀ ਹੈ, ਪਰੰਤੂ ਚਿੰਤਾ ਦੀ ਗੱਲ ਇਹ ਹੈਗੀ ਹੈ ਕਿ ਪਹਾੜਾਂ ਦੇ ਉੱਪਰ ਫੇਰ ਇਹ ਵਰਖਾ ਹੋਵੇਗੀ ਤੇ ਪਹਾੜਾਂ ਵਾਲੀ ਜਿਹੜੀ ਵਰਖਾ ਹੈਗੀ ਹੈ, ਖਾਸ ਤੌਰ ਤੇ ਹਿਮਾਚਲ ਤੇ ਉੱਤਰਾਖੰਡ, ਸੱਤ ਅਗਸਤ ਅਤੇ ਦਸ ਅਗਸਤ ਨੂੰ ਭਾਰੀ ਤੋਂ ਅਤੀ ਭਾਰੀ ਵਰਖਾ ਹੋ ਸਕਦੀ ਹੈ। ਤੁਸੀਂ ਪਹਿਲਾਂ ਦੇਖਿਆ ਕਿ ਕੀ ਕੁਛ ਹੋਇਆ ਪਹਾੜਾਂ ਦੇ ਉੱਪਰ, ਬੱਦਲ ਫਟੇ ਹੈ, ਮਲਾਨਾ ਡੈਮ ਟੁੱਟਿਆ ਹੈਗਾ, ਨੁਕਸਾਨ ਹੋਇਆ। ਈਵਨ ਕਿ ਆ ਸਾਡੇ ਏਰੀਆ 'ਤੇ ਵੀ ਖਤਰਾ ਉਹਦਾ ਆ ਗਿਆ ਸੀਗਾ ਕਿ ਜੇਕਰ ਹੋਰ ਮੀਂਹ ਪੈ ਜਾਂਦਾ ਕਿਤੇ ਹੜ੍ਹਾਂ ਦੀ ਸਥਿਤੀ ਨਾ ਬਣ ਜੇ। ਦੁਬਾਰਾ ਫਿਰ ਇਹਨਾਂ ਨੇ ਸੱਤ ਤਰੀਕ ਦੇ ਲਈ ਇਹ ਵਾਰਨਿੰਗ ਜਾਰੀ ਕੀਤੀ ਹੈ ਕਿ ਸੱਤ ਤਰੀਕ ਨੂੰ Himachal Pradesh ਤੇ ਉੱਤਰਾਖੰਡ, ਠੀਕ ਹੈ, ਇੱਥੇ ਜਿਹੜਾ ਹੈਗਾ ਅਗਲੇ ਚੌਵੀ ਘੰਟੇ ਲਈ ਇਹ ਜੋ ਏਰੀਆ ਇਹਨਾਂ ਨੇ ਦਿਖਾਏ ਹੋਏ ਹੈ, ਤਾਂ ਇੱਥੇ ਦੁਬਾਰਾ ਫਿਰ ਇਹ ਲੋਕਲ, ਪੰਜਾਬ 'ਚ ਨਹੀਂ ਮੈਂ ਕਹਿ ਰਿਹਾ, ਹਿਮਾਚਲ ਦੇ ਵਿੱਚ ਤੇ ਉੱਤਰਾਖੰਡ ਦੇ ਵਿੱਚ ਲੋਕਲ ਹੜ੍ਹਾਂ ਵਰਗੀ ਸਥਿਤੀ ਬਣ ਸਕਦੀ ਹੈ। ਇਹ ਜੋ ਏਰੀਆ ਇਹਨਾਂ ਨੇ ਦਿਖਾਇਆ ਹੈ, ਇਹਦੇ ਵਿੱਚ ਇਹ ਸਥਿਤੀ ਕਿੱਥੇ ਬਣ ਸਕਦੀ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਤੁਹਾਡਾ ਸ਼ਿਮਲਾ ਦਾ ਏਰੀਆ ਹੈਗਾ, ਮੰਡੀ ਦਾ ਏਰੀਆ ਹੈਗਾ, ਦੇਹਰਾਦੂਨ ਹੈਗਾ, ਤਹਿਰੀ ਗੜਵਾਲ ਹੈਗਾ, ਪਿਥੌਰਾਗੜ੍ਹ, ਇਹ ਇਸ ਤਰ੍ਹਾਂ ਦੇ ਏਰੀਏ, ਜਾਂ ਇੱਥੇ ਕੋਈ ਚੰਬਾ ਦਾ ਏਰੀਆ ਹੈ, ਇਹ ਤਾਂ ਇਹ ਸਾਰੇ ਏਰੀਏ ਦੇ ਵਿੱਚ ਹਾਲਾਤ, ਸਿਰਮੌਰ ਦੇ ਵਿੱਚ ਆਰਾਮ ਵਰਖਾ ਹੋ ਸਕਦੀ ਹੈ। ਹਾਲਾਤ ਇਹਨਾਂ ਨੇ ਕਿਹਾ ਕਿ ਵਿਗੜ ਸਕਦੇ ਹੈ ਤੇ ਜਿਹੜਾ ਵੀ ਕੋਈ ਟੂਰਿਸਟ ਉੱਧਰ ਜਾ ਰਿਹਾ ਉਹ ਆਪਣਾ ਧਿਆਨ ਰੱਖੇ, ਕਿਤੇ ਬੱਦਲ ਫਟਣ ਵਗੈਰਾ ਦੀਆਂ ਕੰਡੀਸ਼ਨ ਹੋ ਸਕਦੀਆਂ। ਪੰਜਾਬ ਦੇ ਵਿੱਚ ਸੱਤ ਅਤੇ ਦਸ ਅਗਸਤ ਨੂੰ ਇੱਕਾ ਦੁੱਕਾ ਥਾਵਾਂ ਤੇ ਭਾਰੀ ਵਰਖਾ ਵੀ ਹੋ ਸਕਦੀ ਹੈ, ਪਰੰਤੂ ਵਰਖਾ ਟੁਕੜਿਆਂ ਦੇ ਵਿੱਚ ਹੈ ਠੀਕ ਹੈ। ਤਾਂ ਕੀ ਹੈਗਾ ਦੇਖੋ ਜੀ, ਸੱਤ ਤਰੀਕ ਨੂੰ ਪੰਜਾਬ ਦੇ ਵਿੱਚ ਸਵੇਰ ਤੋਂ ਹੀ ਜਿਹੜਾ ਹੈਗਾ ਪਹਾੜੀ ਇਲਾਕੇ ਦੇ ਵਿੱਚ ਜਿਹੜਾ ਤਰਾਈ ਦਾ ਇਲਾਕਾ ਉਧਰਲੇ ਪਾਸੇ ਕਾਰਵਾਈ ਚਾਲੂ ਹੋ ਸਕਦੀ ਹੈ, ਜਿਹੜੀ ਕਿ ਹੌਲੀ ਹੌਲੀ ਅੱਗੇ ਵਧ ਸਕਦੀ ਹੈ। ਹਰਿਆਣੇ ਦੇ ਵੀ ਉਸ ਇਲਾਕੇ ਕਾਰਵਾਈ ਹੋ ਸਕਦੀ ਹੈ। ਸ਼ਾਮ ਤੱਕ ਜਾਂਦੇ ਜਾਂਦੇ ਉਮੀਦ ਹੈਗੀ ਹੈ ਕਿ ਸਿਰਸਾ, ਹਿਸਾਰ ਜਿਹੜਾ ਹੈਗਾ ਦੱਖਣ ਪੱਛਮ ਹਰਿਆਣਾ ਤੇ ਪੰਜਾਬ ਦੇ ਸੈਂਟਰਲ ਪੰਜਾਬ ਤੱਕ ਕਾਰਵਾਈਆਂ ਆ ਸਕਦੀਆਂ। ਤਾਂ ਇਸੇ ਤਰੀਕੇ ਦੇ ਨਾਲ ਅੱਠ ਤਰੀਕ ਨੂੰ ਜਿਹੜਾ ਹੈਗਾ ਸੈਂਟਰਲ ਪੰਜਾਬ ਥੋੜ੍ਹਾ ਘੱਟ ਹੈ, ਬਾਕੀ ਪੰਜਾਬ 'ਚ ਵਰਖਾ ਹੋ ਸਕਦੀ ਹੈ। ਨੌ ਤਰੀਕ ਨੂੰ ਜਿਹੜਾ ਹੈਗਾ ਦੱਖਣ ਪੱਛਮ ਪੰਜਾਬ ਨੂੰ ਛੱਡ ਕੇ ਬਾਕੀ ਹਿੱਸੇ ਦੇ ਵਿੱਚ ਵਰਖਾ ਹੋ ਸਕਦੀ ਹੈ। ਗੰਗਾਨਗਰ, ਹਨੂਮਾਨਗੜ੍ਹ ਇੱਥੇ ਵੀ ਜਿਹੜਾ ਹੈਗਾ ਅੱਠ ਤਰੀਕ ਨੂੰ, ਨੌ ਤਰੀਕ ਨੂੰ ਵਰਖਾ ਹੋ ਸਕਦੀ ਹੈ। ਦਸ ਤਰੀਕ ਨੂੰ ਮਾਡਲ ਇਹ ਦਿਖਾਉਂਦੇ ਆ ਕਿ ਫਿਰ ਦੁਬਾਰਾ ਦੱਖਣ ਪੱਛਮ ਪੰਜਾਬ ਦੇ ਉੱਤੇ ਤੇ ਉੱਤਰੀ ਪੰਜਾਬ ਦੇ ਉੱਤੇ monsoon ਜਿਹੜਾ ਹੈਗਾ ਮਿਹਰਬਾਨ ਹੋ ਸਕਦਾ, ਗੰਗਾਨਗਰ, ਹਨੂਮਾਨਗੜ੍ਹ ਦੇ ਉੱਪਰ monsoon ਮਿਹਰਬਾਨ ਹੋ ਸਕਦਾ ਹੈ। ਤਾਂ ਇਸ ਤਰੀਕੇ ਦਾ ਅਨੁਮਾਨ ਹੈ, ਪਰੰਤੂ ਵੱਡੀ ਦਿੱਕਤ ਇਹ ਹੈਗੀ ਹੈ ਕਿ ਇਹ ਵਰਖਾ ਟੁਕੜਿਆਂ ਦੇ ਵਿੱਚ ਇਹ ਹੋ ਰਹੀ ਹੈ, ਇੱਕ ਸਾਰ ਵਰਖਾ ਨਹੀਂ ਹੈ। ਭਾਵੇਂ ਕਿ ਕਾਫੀ ਸੰਭਾਵਨਾ ਹੈ ਕਿ ਸੱਤ ਅੱਠ ਦੇ ਦਰਮਿਆਨ ਅਤੇ ਦਸ ਦੇ ਦਰਮਿਆਨ ਵਰਖਾ ਕਾਫੀ ਜ਼ਿਆਦਾ ਏਰੀਆ ਕਵਰ ਕਰੇਗੀ। ਆਪਾਂ ਅੱਗੇ ਦੇਖਦੇ ਹਾਂ, ਵਰਖਾ ਤੁਹਾਡਾ ਜਿਹੜਾ ਹੈਗਾ ਪੰਜਾਹ ਤੋਂ ਲੈ ਕੇ ਪਝੱਤਰ ਪਰਸੈਂਟ ਤੱਕ ਏਰੀਆ ਕਵਰ ਕਰ ਸਕਦੀ ਹੈ। ਤਾਂ ਇੱਕ ਉਮੀਦ ਹੈਗੀ ਹੈ ਕਿ ਵਰਖਾ ਚੰਗੀ ਵਰਖਾ ਹੋ ਸਕਦੀ ਹੈ, ਏਰੀਆ ਕਵਰ ਕਰ ਸਕਦੀ ਹੈ। ਜੇ ਆਪਾਂ ਜ਼ਿਲ੍ਹੇਵਾਰ ਦੇਖੀਏ ਤਾਂ ਜ਼ਿਲ੍ਹੇਵਾਰ ਦੇ ਵਿੱਚ ਸੱਤ ਤੋਂ ਲੈ ਕੇ ਬਾਰਾਂ ਤੱਕ ਪੂਰੇ ਹੀ ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ ਰਹੇਗੀ, ਪਰੰਤੂ ਜਿਹੜੇ ਜ਼ਿਆਦਾ ਚਾਂਸਸ ਨੇ ਜਿਵੇਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਇਸ ਦੇ ਨਾਲ ਨਾਲ ਆਪਣਾ ਇਹ ਜਿਹੜਾ ਜ਼ਿਲ੍ਹਾ ਹੈਗਾ ਰੂਪਨਗਰ, ਇੱਥੇ ਵਰਖਾ ਕਾਫੀ ਏਰੀਆ ਕਵਰ ਕਰ ਸਕਦੀ ਹੈ, ਬਾਕੀ ਪਝੱਤਰ ਪਰਸੈਂਟ ਤੱਕ ਏਰੀਆ ਕਵਰ ਕਰ ਸਕਦੀ ਹੈ। ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ, ਇੱਕਾ ਦੁੱਕਾ ਥਾਂ 'ਤੇ ਭਾਰੀ ਵਰਖਾ ਵੀ ਹੋ ਸਕਦੀ ਹੈ। ਪਰੰਤੂ ਐਸ ਐਸ ਨਗਰ ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਇਸ ਦੇ ਨਾਲ ਨਾਲ ਜਲੰਧਰ, ਕਪੂਰਥਲਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਇਹ ਜਿਹੜੇ ਜ਼ਿਲ੍ਹੇ ਹੈ ਇਹਨਾਂ ਜ਼ਿਲ੍ਹਿਆਂ ਦਾ ਪੰਜਾਹ ਕੁ ਪਰਸੈਂਟ ਏਰੀਆ ਵਰਖਾ ਕਵਰ ਕਰ ਰਹੀ ਹੈ। ਸਭ ਤੋਂ ਜ਼ਿਆਦਾ ਦਿੱਕਤ ਸਾਨੂੰ ਹੋ ਰਹੀ ਹੈ ਤਰਨਤਾਰਨ ਦੇ ਵਿੱਚ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਾਂ ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵਰਖਾ ਪੱਚੀ ਕੁ ਪਰਸੈਂਟ ਏਰੀਆ ਕਵਰ ਕਰ ਰਹੀ ਹੈ। ਮੈਂ ਕਿ ਇਹਨਾਂ ਜ਼ਿਲ੍ਹਿਆਂ ਦੇ ਟੁਕੜਿਆਂ 'ਚ ਵਰਖਾ ਹੋ ਰਹੀ ਹੈ ਤੇ ਅੱਠ ਨੌ ਨੂੰ ਟੁਕੜਿਆਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਹੈ। ਦਸ ਤਰੀਕ ਨੂੰ ਜਿਹੜੀ ਹੈਗੀ ਵਰਖਾ ਦੀ ਸੰਭਾਵਨਾ ਫਿਰ ਵੱਧਦੀ ਹੈ। ਤੇ ਜਿਹੜੇ ਤਾਂ ਉੱਤਰੀ ਜ਼ਿਲ੍ਹੇ ਆ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਨਵਾਂ ਸ਼ਹਿਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਂ ਪੰਜਾਹ ਤੋਂ ਪਝੱਤਰ ਪਰਸੈਂਟ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਇਹ ਤੇ ਇਹਦੇ ਨਾਲ ਨਾਲ ਆਪਣਾ ਰੂਪਨਗਰ ਅਤੇ ਐਸ ਐਸ ਨਗਰ ਦਾ ਪੰਜਾਹ ਤੋਂ ਪਝੱਤਰ ਪਰਸੈਂਟ ਏਰੀਆ ਕਵਰ ਕਰ ਸਕਦੀ ਹੈ। ਪਰੰਤੂ ਬਾਕੀ ਜਿਹੜਾ ਹੈਗਾ ਪੰਜਾਬ ਹੈ ਉੱਥੇ ਪੱਚੀ ਤੋਂ ਪੰਜਾਹ ਪਰਸੈਂਟ ਹਿੱਸੇ 'ਚ ਵਰਖਾ ਦੀ ਸੰਭਾਵਨਾ ਹੈ। ਤਾਂ ਕਹਿਣ ਦਾ ਮਤਲਬ ਇਹ ਕਿ ਜਿਹੜੀ ਸੱਤ ਦੇ ਨਾਲੋਂ ਦਸ ਤਰੀਕ ਨੂੰ ਸੰਭਾਵਨਾ ਜ਼ਿਆਦਾ ਪ੍ਰਬਲ ਨਜ਼ਰ ਆ ਰਹੀ ਹੈ ਕਿ ਏਰੀਆ ਜ਼ਿਆਦਾ ਕਵਰ ਕਰੇਗੀ। ਤਾਂ ਵਾਰਨਿੰਗ ਕੁਝ ਜ਼ਿਲ੍ਹਿਆਂ ਵਿੱਚ ਹੈ, ਜਿਵੇਂ ਪਠਾਨਕੋਟ ਹੈ, ਗੁਰਦਾਸਪੁਰ ਹੈ, ਇਸ ਦੇ ਨਾਲ ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਇਹਦੇ ਨਾਲ ਨਾਲ ਰੂਪਨਗਰ। ਇੱਥੇ ਕੀ ਹੈ ਕਿ ਇੱਕ ਦੋ ਥਾਵਾਂ ਦੇ ਉੱਪਰ ਭਾਰੀ ਵਰਖਾ ਲੱਗ ਸਕਦੀ ਹੈ। ਪਰੰਤੂ ਜੇ ਅਸੀਂ ਮਾਡਲ ਦੇਖਦੇ ਹਾਂ ਤਾਂ ਸਾਨੂੰ ਮਾਡਲ ਇਹ ਸ਼ੋਅ ਕਰਦੇ ਆ ਕਿ ਪੰਜਾਬ ਦੇ ਕੁਛ ਜਿਹੜਾ ਹਰਿਆਣੇ ਨਾਲ ਲੱਗਦਾ ਹਿੱਸਾ ਜਾਂ ਸੈਂਟਰਲ ਪੰਜਾਬ 'ਚ ਵੀ ਇੱਕ ਦੋ ਥਾਵਾਂ 'ਤੇ ਤਕੜੀ ਝੁੱਟੀ ਲੱਗ ਸਕਦੀ ਹੈ।
ਜੇ ਮੈਂ ਚੰਡੀਗੜ੍ਹ ਦੀ ਗੱਲ ਕਰਾਂ ਤਾਂ ਸੱਤ ਤਰੀਕ ਨੂੰ ਵਰਖਾ ਦੀ ਕਾਰਵਾਈਆਂ ਹੋ ਸਕਦੀਆਂ, ਇਹ ਦਸ ਤਰੀਕ ਨੂੰ ਜ਼ਿਆਦਾ ਏਰੀਆ ਵਰਖਾ ਕਵਰ ਕਰੇਗੀ, ਤਾਂ ਵਾਰਨਿੰਗ ਚੰਡੀਗੜ੍ਹ 'ਚ ਕੋਈ ਨਹੀਂ ਹੈਗੀ। ਜੇ ਮੈਂ ਹਰਿਆਣਾ ਦੀ ਗੱਲ ਕਰਾਂ ਤਾਂ ਹਰਿਆਣਾ ਦੇ ਵਿੱਚ ਇਹ ਸੱਤ ਤਰੀਕ ਨੂੰ ਜਿਹੜੀ ਜ਼ਿਆਦਾ ਸੰਭਾਵਨਾ ਰਹੂਗੀ, ਯਮੁਨਾ ਨਗਰ ਦੇ ਵਿੱਚ ਜ਼ਿਆਦਾ ਸੰਭਾਵਨਾ ਰਹੇਗੀ, ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਇੱਥੇ ਵਰਖਾ ਪੰਜਾਹ ਤੋਂ ਪਝੱਤਰ ਪਰਸੈਂਟ ਏਰੀਆ ਕਵਰ ਕਰ ਸਕਦੀ ਹੈ। ਬਾਕੀ ਹਿੱਸੇ ਦੇ ਵਿੱਚ ਪੱਚੀ ਤੋਂ ਪੰਜਾਹ ਪਰਸੈਂਟ ਹਿੱਸਾ ਵਰਖਾ ਕਵਰ ਕਰੇਗੀ। ਪੰਜਾਬ ਦੇ ਨਾਲੋਂ ਆਹ ਵਰਖਾ ਜਿਹੜੀ ਹਰਿਆਣੇ ਤੇ ਜ਼ਿਆਦਾ ਪ੍ਰਭਾਵ ਪਾ ਰਹੀ ਹੈ। ਦਸ ਤਰੀਕ ਦੀ ਫੇਰ ਜਿਹੜਾ ਹੈਗਾ ਉਹ ਕਈ ਸਾਰੇ ਏਰੀਏ ਦੇ ਵਿੱਚ ਚੰਗੀ ਵਰਖਾ ਦੀਆਂ ਝੁੱਟੀਆਂ ਲੱਗ ਸਕਦੀਆਂ। ਤਾਂ ਕਹਿਣ ਦਾ ਮਤਲਬ ਹੈਗਾ ਕਿ ਦਸ ਤਰੀਕ ਵਾਲੀ ਵਰਖਾ ਵੀ ਇਹ ਤੁਹਾਡੀ ਪੰਚਕੂਲਾ, ਅੰਬਾਲਾ, ਯਮੁਨਾ ਨਗਰ ਤੇ ਇਹਦੇ ਨਾਲ ਨਾਲ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਇਹਨਾਂ ਜ਼ਿਲ੍ਹਿਆਂ ਦਾ ਪੰਜਾਹ ਤੋਂ ਪਝੱਤਰ ਪਰਸੈਂਟ, ਭਵਾਨੀ, ਚਰਖੀ ਦਾਦਰੀ ਵੀ ਨਾਲ ਕਵਰ ਕਰ ਸਕਦੀ ਹੈ। ਬਾਕੀ ਜਿਹੜਾ ਹਰਿਆਣਾ ਹੈਗਾ ਉਹਦਾ ਪੱਚੀ ਤੋਂ ਪੰਜਾਹ ਪਰਸੈਂਟ ਹਿੱਸਾ ਕਵਰ ਹੋਣ ਦੀ ਸੰਭਾਵਨਾ, ਕਹਿੰਦਾ ਕਿ ਬਾਕੀ ਦੇ ਟੁਕੜਿਆਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਹੈ। ਤੇ ਵਾਰਨਿੰਗ ਜੇਕਰ ਗੱਲ ਕਰੋਗੇ, ਵਾਰਨਿੰਗ ਯਮੁਨਾ ਨਗਰ ਦੇ ਵਿੱਚ ਇਹਦੇ ਨਾਲ ਦਾ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਇਹਦੇ ਨਾਲ ਇਹ ਜਿਹੜੇ ਵਿੱਚ ਜਿਹੜਾ ਹੈਗਾ ਭਾਰੀ ਵਰਖਾ ਹੋਣ ਦੀ ਜਿਹੜਾ ਹੈਗਾ ਯੈਲੋ ਅਲਰਟ ਜਾਰੀ ਹੋਇਆ ਇੱਕ ਦੋ ਥਾਵਾਂ ਤੇ, ਠੀਕ ਹੈ। ਰਾਜਸਥਾਨ ਦੇ ਵਿੱਚ ਜੈਸਲਮੇਰ, ਬਾੜਮੇਰ, ਇਸ ਇਲਾਕੇ 'ਚ ਬਹੁਤ ਤਕੜੀਆਂ ਕਾਰਵਾਈਆਂ ਹੋ ਗਈਆਂ। ਹੁਣ ਗੰਗਾਨਗਰ, ਹਨੂਮਾਨਗੜ੍ਹ ਵਾਲਿਓ, ਤੁਹਾਡੇ ਜਿਹੜਾ ਹੈਗਾ ਨੌ, ਦਸ, ਗਿਆਰਾਂ ਤੋਂ ਚੰਗੀਆਂ ਕਾਰਵਾਈਆਂ ਹੋਣ ਦੀ ਸੰਭਾਵਨਾ ਹੈਗੀ ਹੈ। ਤੇ ਅੱਗੇ ਜਿਹੜੀ ਹੈਗੀ ਹੈ ਭਾਰੀ ਵਰਖਾ ਪੂਰਬੀ ਰਾਜਸਥਾਨ ਦੇ ਵਿੱਚ ਤਾਂ ਹੋ ਹੀ ਰਹੀ ਹੈ, ਠੀਕ ਹੈ। ਸੀਕਰ ਦੇ ਵਿੱਚ ਅਤੀ ਭਾਰੀ ਵਰਖਾ ਹੋਣ ਦੀ ਸੰਭਾਵਨਾ ਸੀਗੀ, ਨਗੌਰ ਦੇ ਵਿੱਚ ਸੀਗੀ, ਪਰੰਤੂ ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੇਤਾਵਨੀ ਨਹੀਂ ਹੈਗੀ। ਹਾਂ, ਇੱਥੇ ਵਰਖਾ ਜਿਹੜੀ ਹੈਗੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵਰਖਾ ਹੋ ਸਕਦੀ ਹੈ ਤੇ ਚੰਗੀਆਂ ਝੁੱਟੀਆਂ ਲੱਗ ਸਕਦੀਆਂ। ਜੰਮੂ ਦੇ ਵਿੱਚ ਵਰਖਾ ਦੀ ਸੰਭਾਵਨਾ ਹੈਗੀ ਹੈ। ਤੇ ਯੂਪੀ ਦੇ ਵਿੱਚ ਯੂਪੀ ਦੇ ਵਿੱਚ ਉੱਤਰਾਖੰਡ ਦੇ ਵਿੱਚ ਤਾਂ ਭਾਰੀ ਵਰਖਾ ਹੈਗੀ ਹੈਗੀ ਹੈ। ਸੱਤ ਤਰੀਕ ਨੂੰ ਜਿਹੜਾ ਹੈਗਾ ਪੱਛਮੀ ਉੱਤਰ ਪ੍ਰਦੇਸ਼ ਦੇ ਕੁਝ ਥਾਵਾਂ ਤੇ ਭਾਰੀ ਤੇ ਇੱਕ ਦੋ ਥਾਵਾਂ ਤੇ ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ। ਅੱਠ, ਨੌ, ਦਸ ਨੂੰ ਵੀ ਇਸ ਏਰੀਏ 'ਚ ਵਰਖਾ ਹੋ ਸਕਦੀ ਹੈ। ਸਭ ਤੋਂ ਵੱਡੀ ਗੱਲ, ਆਪਾਂ ਇੱਕ ਅਨੁਮਾਨ ਦੇਖਾਂਗੇ ਕਿ ਜੁਲਾਈ 'ਚ ਕਿੰਨਾ ਮੀਂਹ ਪੈ ਸਕਦਾ, ਅਗਲੀ ਵੀਡੀਓ 'ਚ ਗੱਲ ਕਰਦੇ ਹਾਂ। ਵਰਖਾ ਦੇ ਹਾਲਾਤ ਬਣੇ ਹੋਏ ਹੈ, ਪਰੰਤੂ ਵਰਖਾ ਛਿਟਪੁੱਟ ਹੋ ਰਹੀ ਹੈ। ਜਿਸ ਹਿਸਾਬ ਦੇ ਨਾਲ ਖੁੱਲ੍ਹ ਕੇ ਵਰਖਾ, ਤਾਂ ਭਾਵੇਂ ਕਿ ਅਗਸਤ ਦੇ ਵਿੱਚ ਵਰਖਾ ਨੇ ਬਹੁਤ ਸਾਰੇ ਏਰੀਆ ਨੂੰ ਜਿੱਥੇ ਵਰਖਾ ਨਹੀਂ ਸੀ ਉਹਨੂੰ ਨਿਹਾਲ ਕੀਤਾ, ਉਸ ਤੋਂ ਬਾਅਦ 'ਚ ਇੱਕ ਦੁਬਾਰਾ ਫਿਰ ਜਿਹੜਾ ਸਿਸਟਮ ਬਣਿਆ ਹੈ, ਜਿਹੜਾ ਸਿਸਟਮ ਕਈ ਸਾਰੇ ਹਿੱਸਿਆਂ ਦੇ ਵਿੱਚ ਵਰਖਾ ਕਰੇਗਾ, ਇਕੱਲੀ ਵਰਖਾ ਹੀ ਨਹੀਂ ਕਰੇਗਾ। ਜਿਵੇਂ ਤੁਸੀਂ ਇਹ ਲਾਲ ਨਿਸ਼ਾਨ ਦੇਖ ਰਹੇ ਹੋ ਤਾਂ ਵਿੱਚ ਕਈ ਸਥਾਨ ਇਹੋ ਜਿਹੇ ਹੋਣਗੇ ਜਿੱਥੇ ਜਿਹੜਾ ਹੈਗਾ ਚੰਗਾ ਵੀ ਉਹਨਾਂ ਨੂੰ ਆਏਗਾ, ਪਰੰਤੂ ਵਰਖਾ ਟੁਕੜਿਆਂ ਦੇ ਵਿੱਚ ਇਹ ਹੋਣ ਦੀ ਸੰਭਾਵਨਾ ਹੈ। ਪਰੰਤੂ ਸੱਤ ਅੱਠ ਦੇ ਨੇੜੇ ਤੇ ਮੁੜ ਕੇ ਦਸ ਦੇ ਨੇੜੇ ਜਿਹੜਾ ਹੈਗਾ ਏਰੀਆ ਥੋੜ੍ਹਾ ਜਿਹਾ ਵਰਖਾ ਜ਼ਿਆਦਾ ਕਵਰ ਕਰ ਸਕਦੀ ਹੈ। ਤਾਂ ਉਮੀਦ ਕਰਦੇ ਹਾਂ ਕਿ ਜਿੱਥੇ ਵਰਖਾ ਨਹੀਂ ਹੋਈ ਉੱਥੇ ਵਰਖਾ ਦੇਖਣ ਨੂੰ ਮਿਲੇਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।